ਕਹਿੰਦੇ ਨੇ ਸਿਆਣੇ, ਸਿੰਗ ਰੱਖਦੇ ਨੀ ਭਾਜੀ, ਬਦਲਾ ਕਿਵੇਂ ਲੈਣਾ ਸਭ ਜਾਣਦੇ ਪੰਜਾਬੀ। ਇਮਾਨਦਾਰੀ ਅਤੇ ਵਫਾਦਾਰੀ ਮਿੱਤਰੋ ਏ ਰੱਖਦੇ ਨੇ ਸ਼ੌਂਕ ਨੂੰ। ਮਾਰ ਕੇ ਥੱਪੜ ਚੌਂਦੀ ਲਾਤੀ ਮਿੱਤਰੋ ਏ kangana ranaut ਨੂੰ। ਸੀਨੇ ਲੱਗੀ ਅੱਗ ਅਤੇ ਪਾਣੀ ਉੱਤੇ ਝੱਗ ਕਦੇ ਗੁੱਝੇ ਰਹਿਣ ਨਾ। ਓਨਾ ਚਿਰ ਆਉਂਦੀ ਨੀ ਅਕਲ ਵੈਰੀ ਨੂੰ ਜੇ ਚਪੇੜੇ ਪੈਣ ਨਾ। ਕਰਨਾ ਨੀ ਕਦੇ ਵੀ ਘਮੰਡ ਚਾਹੀਦਾ ਇਹੋ ਜਿਹੀ ਔਤ ਨੂੰ। ਮਾਰ ਕੇ ਥੱਪੜ ਚੌਂਦੀ ਲਾਤੀ ਮਿੱਤਰ ਓਏ kangana ranaut ਨੂੰ।
ਚੰਡੀਗੜ੍ਹ ਏਅਰਪੋਰਟ ਤੇ cisf ਵਾਲੀ ਸਾਡੀ ਭੈਣ kulwinder kaur ਨੇ ਜੋ kangana ranaut ਦੇ ਥੱਪੜ ਮਾਰਿਆ ਹੈ, ਮੈਂ ਇਸ ਕੁੜੀ ਨੂੰ ਪੰਜਾਬੀ ਤੇ ਪੰਜਾਬੀਅਤ ਤੋਂ ਬਚਾਉਣ ਲਈ ਆਪਣੇ ਦਿਲ ਤੋਂ ਸਲਾਮ ਕਰਦਾ ਹਾਂ ਤੇ ਇਸ ਨੂੰ 1 ਲੱਖ ਰੁਪਏ ਇਨਾਮ ਵਜੋਂ।
ਬੀਬੀ ਵਾਲੇ ਬਚਨੇ ਦਾ ਦਿਲੋਂ ਐ ਸਲੂਟ ਮੇਰੀ ਇਸ ਭੈਣ ਨੂੰ। ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ ਤੇਰਾ, ਕੁਝ ਵੀ ਰਿਹਾ ਨੀ ਕਹਿਣ ਨੂੰ। ਇੰਦਰਾ ਗਾਂਧੀ ਦੀ ਕਿੱਥੋਂ ਭੈਣ ਜੰਮ ਪਈ, ਰੱਬ ਲਿਆ ਦੇ ਮੌਤ ਨੂੰ। ਮਾਰ ਕੇ ਥੱਪੜ ਚੌਂਦੀ ਲਾਤੀ ਮਿੱਤਰ ਓਏ kangana ranaut ਨੂੰ। ਧੰਨਵਾਦ।